ਸੀਰਤ, ਕਿਵੇਂ ਹੋ? ਉਹ ਬੋਲਦੇ ਕਿਉਂ ਨਹੀਂ? ਨਾਲੇ ਮੈਨੂੰ ਇੰਸਟਾ WhatsApp ਤੋਂ ਕਿਉਂ ਬਲੌਕ ਕਰ ਰੱਖਿਆ ਸੀ?
ਉਹ ਉਹਦੀ ਬਾਹਲੀ ਫਿਕਰ ਆ ਤੈਨੂੰ, ਆਪਣੇ ਯਾਰ ਦੀ ਕੋਈ ਨਹੀਂ।
ਅੱਛਾ, ਉਹ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਨਾ YouTube channel ਖੋਲ੍ਹਣ ਬਾਰੇ।
ਹਾਂ ਹਾਂ ਹਾਂ।
ਤੇ
ਪਾਪਾ, ਮੈਨੂੰ ਬਰਥਡੇ ਤੇ ਮੰਮੀ ਚਾਹੀਦੀ ਆ।
ਓਹੋ ਯਾਰ, ਤੂੰ ਨਹੀਂ ਮੰਨਦਾ ਹੈਗਾ। ਕੱਟ।
ਹਾਂ ਹਾਂ, ਸੀਨ ਤਾਂ ਵਧੀਆ ਹੋ ਗਿਆ, ਅਗਲੇ ਸੀਨ ਦੀ ਤਿਆਰੀ ਕਰਦੇ ਹਾਂ।
ਉਹ ਨਾ ਵੀਡੀਓ ਰੈਡੀ ਹੋ ਗਈ ਸੀ ਤੇ ਉਹਨਾਂ ਨੇ ਐਂ ਕਿਹਾ ਸੀ ਸਟੂਡੀਓ 'ਚ ਆ ਜਾਓ, ਫਿਰ ਆਪਾਂ ਅਪਲੋਡ ਕਰ ਦਾਂਗੇ। ਸ਼ੁਕਰ ਆ ਵਾਹਿਗੁਰੂ ਦਾ, ਵੀਡੀਓ ਅਪਲੋਡ ਹੋ ਗਈ। ਦੇਖਿਓ ਮਾੜੇ ਕਿੰਨੇ ਵਿਊ ਹੋ ਗਏ।
ਉਹ ਲੈ ਸੌ ਕੁ ਵਿਊ ਹੋਇਆ।
ਅੱਛਾ, ਗੱਲ ਸੁਣਿਓ।
ਉਹ ਕੀ ਹੋ ਗਿਆ?
ਹੋਣਾ ਕੀ ਸੀ, ਦੇਖਿਓ ਕੱਲ ਕੱਲ ਅਸੀਂ ਵੀਡੀਓ ਅਪਲੋਡ ਕੀਤੀ ਸੀ ਨਾ, ਉਹਨੂੰ ਪੱਚੀ ਕੇ ਵਿਊ ਆ ਗਏ।
ਓਏ, ਪਾਲੀ ਦੇ ਘਰ ਵਾਲੀ ਨਹੀਂ ਹੈਗੀ ਯਾਰ, ਇਹ ਸ਼ਾਰਟ ਫਿਲਮਾਂ ਵੀ ਬਣਾਉਣ ਲੱਗ ਗਈ।
ਹੂੰ।
ਕਿਤੇ ਮੈਂ ਸੁਪਨਾ ਤਾਂ ਨਹੀਂ ਦੇਖ ਰਿਹਾ?
ਨਹੀਂ, ਸੁਪਨਾ ਨਹੀਂ, ਇਹ ਉਹੀ ਹੈ।
ਉਹ ਦਿੱਕਤ ਤਾਂ ਕੀ ਹੋਣੀ ਤੀ, ਮੈਨੂੰ ਤਾਂ ਖੁਸ਼ੀ ਹੈ ਸ਼ੌਂਕਾ ਕੋਈ ਸਟਾਰ ਬਣ ਜੂ ਪਿੰਡ ਚੋਂ, ਦੂਰੋਂ ਦੂਰੋਂ ਲੋਕ ਫੋਟੋਆਂ ਖਿਚਾਉਣ ਆਇਆ ਕਰਨਗੇ। ਕਰਦੇ ਨੇ, ਤੂੰ ਕਮੈਂਟ ਨਹੀਂ ਪੜ੍ਹੇ ਕਿੰਨੇ ਘੈਂਟ ਘੈਂਟ ਆਏ ਹੋਏ ਨੇ? ਘੈਂਟ ਕੋਕਾ ਬੰਬ, ਕਿਸੇ ਨੇ ਐਂ ਲਿਖ ਰੱਖਿਆ ਸੀਗਾ, ਕੁੜੀ ਤਾਂ ਨੀਰੀ ਅੱਗ ਹੈ। ਲੋਕ YouTube ਤੇ ਕਮੈਂਟ ਕਰੀ ਜਾਂਦੇ ਨੇ, ਮੈਂ ਆਖਿਆ ਫੇਸ ਟੂ ਫੇਸ ਕਰਦਾ। ਉਹ ਉਹ ਕੀ ਨਾਂ ਸੀ ਮੁੰਡੇ ਦਾ, ਗੁਰੀ, ਜਦੋਂ ਉਹਦੇ ਨਾਲ ਵਿਆਹ ਕਰਵਾਇਆ ਸੀ, ਸੁਹਾਗ ਰਾਤ ਵੀ ਮਨਾਈ ਹੋਣੀ, ਉਹ ਸੀਨ ਤਾਂ ਤੁਸੀਂ ਪਾਈ ਨਹੀਂ।
ਓਏ ਤੂੰ ਬਕਵਾਸ ਨਾ ਕਰ ਕੁੱਤਿਆ, ਮੈਂ ਤਾਂ ਛਿੱਤਰ ਖਾ ਲੇਗਾ ਤੂੰ।
ਓਏ ਛੱਡੋ, ਮੇਰਾ ਗਲਾ ਮੈਂ ਕਿਉਂ ਫੜਿਆ ਓਏ?
ਓ ਤੂੰ ਬਕਵਾਸ ਕੀ ਕਰ ਰਿਹਾ ਓਏ? ਤੇਰੀ ਅਕਲ ਟਿਕਾਣੇ ਹੈਗੀ ਵੀ ਐ?
ਮੇਰੀ ਤਾਂ ਸਾਰੀ ਸੁਰਤ ਹੈ, ਤੇਰੀ ਅਕਲ ਤੇ ਪੱਥਰ ਪੈ ਰਿਹਾ। ਉਹ ਪਤੰਦਰਾ, ਤੂੰ ਚੰਗਾ ਭਲਾ ਕਮਾਉਂਦਾ ਸੀ, ਤੈਨੂੰ ਕੀ ਲੋੜ ਸੀ ਤੇਰੀ ਜਨਾਨੀ ਨੂੰ ਆ ਕੁੱਤੇ ਕੰਮਾਂ 'ਚ ਪਾਉਣ ਦੀ? ਜਦੋਂ ਅਗਲੀ ਫਿਲਮ ਹੀ ਬਗਾਨੇ ਬੰਦਿਆਂ ਨਾਲ ਬਣਾਉਣ ਲੱਗ ਪਈ, ਹੁਣ ਗੱਲਾਂ ਤਾਂ ਹੋਣਗੀਆਂ, ਇਹ ਤਾਂ ਗੱਲਾਂ ਸੁਣਨੀ ਪੈਣਗੀਆਂ ਪੁੱਤ। ਮੈਨੂੰ ਤਾਂ ਹੈਰਾਨੀ ਆਉਂਦੀ ਹੈ ਤੇਰੇ ਤੇ, ਆਪਣੇ ਪਿੰਡ 'ਚ ਤਾਂ ਕੋਈ ਜਨਾਨੀ ਸਿਰ ਤੋਂ ਚੁੰਨੀ ਨਹੀਂ ਲੈਣ ਦਿੰਦੀ, ਅਗਲੀ ਸ਼ਰਮ ਮਹਿਸੂਸ ਕਰਦੀ ਐ। ਤੈਨੂੰ ਤਾਂ ਆਪਣੀ ਇੱਜ਼ਤ ਦੀ ਪਰਵਾਹ ਹੀ ਨਹੀਂ, ਤੈਨੂੰ ਤਾਂ YouTube ਵਾਲੀ ਕਮਾਈ ਏ ਜ਼ਰੂਰੀ ਹੋ ਗਈ।
ਓਏ ਤੂੰ ਬਹੁਤਾ ਨਾ ਬੋਲ।
ਓਏ ਬਹੁਤ ਨਹੀਂ, ਸੱਚੀ ਬੋਲ ਰਿਹਾ ਮੈਂ, ਜੋ ਵੀ ਬੋਲ ਰਿਹਾ, ਤੇ ਸੱਚੀਆਂ ਗੱਲਾਂ ਹਮੇਸ਼ਾ ਬੰਦੇ ਨੂੰ ਚੁੱਭਦੀ ਹੁੰਦੀਆਂ ਨੇ।
ਓਏ ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ, ਠੀਕ ਆ? ਹੁਣ ਜੇ ਹੋਰ ਬੋਲਣ ਬਾਰੇ ਸੋਚਿਆ ਨਾ ਤਾਂ ਵੇਖ ਲਈ, ਅਸੀਂ ਜੋ ਮਰਜ਼ੀ ਕਰੀਏ, ਤੈਨੂੰ ਕੀ?
ਓਏ ਮੇਰੇ ਕਿ ਨਹੀਂ, ਉਹ ਤਾਂ ਫੋਰਨ ਫਿਲਮਾਂ ਬਣਾਉਣ ਲੱਗ ਜਾਓ, ਉਹ 'ਚ ਤਾਂ ਇਹ ਤੋਂ ਵੀ ਵੱਧ ਕਮਾਈ ਐ। ਤੁਹਾਨੂੰ ਇੱਜ਼ਤ ਤਾਂ ਪਿਆਰੀ ਨਹੀਂ ਆਪਣੀ।
ਓਏ ਖੜ ਜਾ ਓਏ, ਤੂੰ ਬੋਲਦਾ ਕਿਵੇਂ ਬੋਲ?
ਕੁੱਕੜਾਂ ਵਾਂਗੂ ਲੜੀ ਜਾਂਦੇ ਹੋ, ਕੀ ਹੋ ਗਿਆ? ਗੱਲ ਦੱਸੋ।
ਓਏ ਜਨਾਨੀ ਤਾਂ ਸਾਂਭੀ ਨਹੀਂ ਜਾਂਦੀ ਤੇ ਆਪਣੀ, ਗੁੱਸਾ ਲੋਕਾਂ ਤੇ।
ਹੂੰ। ਅੱਛਾ,
ਓਏ ਤੂੰ ਖੜ ਜਾ, ਖੜ ਜਾ, ਕਿਉਂ ਮਰਨਾ ਮੇਰੇ ਤੋਂ ਤੈਂ?
ਗੱਲ ਤਾਂ ਦੱਸ ਦੋ, ਕੀ ਹੋ ਗਈ?
ਉਹ ਗੱਲ ਕੀ ਹੋਣੀ ਸੀ, ਇਹਦੀ ਬਹੂ ਬਣਾਉਂਦੀ ਆ ਸ਼ਾਰਟ ਫਿਲਮਾਂ, ਹੁਣ ਲੋਕਾਂ ਨੇ ਗਲਤ ਕਮੈਂਟ ਤਾਂ ਕਰਨੀ ਸੀ ਉਹ ਤੇ।
ਹਾਂ।
ਉਹ ਮੈਂ ਤਾਂ ਇੰਨਾ ਕੀ ਕਿਹਾ ਸੀ ਵੀ ਲੋਕ ਗਲਤ ਕਮੈਂਟ ਕਰਦੇ ਆ, ਐਨੇ 'ਚ ਹੀ ਮੇਰੇ ਇਹ ਗਲ ਪੈ ਗਿਆ। ਭਲਾਈ ਦਾ ਤਾਂ ਟਾਈਮ ਹੀ ਨਹੀਂ ਹੈਗਾ ਅੱਜ ਕੱਲ੍ਹ।
ਉਹ ਰਹਿਣ ਦੇ, ਰਹਿਣ ਦੇ, ਸਾਡਾ ਭਲਾ ਕਰਨ ਨੂੰ ਕਿਤੇ ਇਹ ਨਾ ਹੋਵੇ ਇਲਾਜ ਕਰਾਉਣ ਲਈ ਤੈਨੂੰ ਭੀਖ ਮੰਗਣੀ ਪੈ ਜੇ।
ਉਹ ਚੱਲ ਕੋਈ ਨਾ ਪਾਲੀ, ਤੂੰ ਘਰੇ ਜਾ ਯਾਰ। ਕੀ ਕੱਢਿਆ ਲੋ
ਚੱਲ ਮੈਂ ਤਾਂ ਜਾਨਾ ਯਾਰ, ਤੂੰ ਇਸ ਨੂੰ ਚੁੱਪ ਕਰਾ ਲੈ।
ਜਾ ਵਕੀਲ, ਤੂੰ ਵੀ ਕੰਮ ਕਰ ਆਪਦਾ।
Love you to motto.
ਉਹ ਸੀਰਤ, ਉਹ ਸੀਰਤ,
ਹਾਂਜੀ।
ਕਿਹਨਾਂ ਲੱਗੀ ਪਈ ਆ?
ਇਹ ਤਾਂ ਭੈਣ ਦਾ ਫੋਨ ਆਈ।
ਉਹ ਸਾਰਾ ਦਿਨ ਇਹਨੂੰ ਕੰਨ ਤੇ ਲਾਈ ਰੱਖਦੀ ਆ, ਕੰਮ ਧੰਦਾ ਵੀ ਕਰ ਲਿਆ ਕਰ।
ਉਹ ਤਾਂ ਭੈਣ ਨੇ ਫੋਨ ਲਾਇਆ ਸੀਗਾ ਚੈਨਲ ਦੀਆਂ ਵਧਾਈਆਂ ਦੇਣ ਲਈ। ਕੀ ਹੋਇਆ ਇੰਨੇ ਗੁੱਸੇ 'ਚ ਕਾਹਤੋਂ?
ਮੇਰੇ ਗੁੱਸੇ ਤੋਂ ਤਾਂ ਕੀ ਲੈਣਾ, ਤੂੰ ਤਾਂ ਬਹੁਤ ਖੁਸ਼ ਆ ਨਾ, ਸਾਰੇ ਪਿੰਡ 'ਚ ਬੇਇੱਜ਼ਤੀ ਕਰਵਾ ਕੇ ਰੱਖਦੀ।
ਬੇਇੱਜ਼ਤੀ? ਮੈਂ ਕੀ ਬੇਇੱਜ਼ਤੀ ਕਰਵਾਤੀ? ਗੱਲ ਦੱਸੋ ਕੀ ਹੋਈ ਆ?
ਉਹੀ ਗੱਲ ਹੋ ਗਈ ਜਿਹ ਤੋਂ ਮੈਂ ਡਰਦਾ ਸੀ।
ਮਤਲਬ?
ਮਤਲਬ ਇਹ ਕਿ ਆ ਜਿਹੜਾ ਤੈਨੂੰ ਸ਼ੌਂਕ ਜਿਹੜਾ ਨਾ ਐਕਟਰਿੰਗ ਬਣਨ ਦਾ, ਉਹਦਾ ਨਤੀਜਾ ਮੈਨੂੰ ਭੁਗਤਣਾ ਪੈ ਰਿਹਾ। ਉਹ ਦੋ ਟਕਿਆਂ ਦਾ ਬੰਦਾ ਨਾ ਮੈਨੂੰ ਇੰਨਾ ਕੁਝ ਸੁਣਾ ਗਿਆ ਉਹ।
ਪਾਲੀ, ਤੁਸੀਂ ਲੋਕਾਂ ਦੀਆਂ ਗੱਲਾਂ ਸੁਣ ਕੇ ਇਦਾਂ ਕਿਉਂ ਕਰ ਰਹੇ ਹੋ? ਲੋਕ ਤਾਂ ਐਵੇਂ ਹੀ ਬੋਲਦੇ ਹੁੰਦੇ ਆ, ਲੋਕਾਂ ਦੀਆਂ ਸੁਣ ਕੇ ਨਾ ਜ਼ਿੰਦਗੀ ਨਹੀਂ ਕੱਢੀ ਜਾਂਦੀ।
ਉਹ ਜੇਕਰ ਲੋਕਾਂ 'ਚ ਰਹਿਣਾ ਨਾ, ਲੋਕਾਂ ਦੀਆਂ ਸੁਣਨੀਆਂ ਪੈਂਦੀਆਂ ਨੇ। ਆ ਸਮਾਜ ਉਲਟ ਚੱਲਣ ਵਾਲਿਆਂ ਦਾ ਨਾ ਜੀਣਾ ਹਰਾਮ ਕਰ ਰੱਖਿਆ ਲੋਕਾਂ ਨੇ।
ਮੈਂ ਤੁਹਾਡੀ ਗੱਲ ਮੰਨਦੀ ਆ, ਪਰ ਆਪਾਂ ਕੋਈ ਗਲਤ ਵੀਡੀਓ ਤਾਂ ਨਹੀਂ ਬਣਾਈ, ਕੋਈ ਗਲਤ ਸੀਨ ਤਾਂ ਨਹੀਂ ਪਾਏ। ਆਪਾਂ ਇੱਕ ਪਰਿਵਾਰਿਕ ਵੀਡੀਓ ਬਣਾਈ ਆ ਲੋਕਾਂ ਨੂੰ ਸੰਦੇਸ਼ ਦੇਣ ਲਈ।
ਉਹ ਸੰਦੇਸ਼ ਦੇਣ ਨੂੰ ਤੂੰ ਮੁੱਖ ਮੰਤਰੀ ਐ, ਮੈਂ ਹੀ ਕਮਲਾ ਸੀ ਜਿਹੜਾ ਤੇਰੇ ਪਿੱਛੇ ਲੱਗ ਗਿਆ।
ਵਿੱਕੀ, ਤੁਸੀਂ ਲੋਕਾਂ ਦੀਆਂ ਗੱਲਾਂ ਸੁਣ ਕੇ ਕਿਉਂ ਗੁੱਸਾ ਕਰ ਰਹੇ ਹੋ? ਤੁਸੀਂ ਠੰਡੇ ਹੋ।
ਉਹ ਯਾਰ ਮੇਰੇ ਨਾਲ ਬਹੁਤੀ ਬਹਿਸ ਨਾ ਕਰ, ਮੈਨੂੰ ਪਹਿਲਾਂ ਹੀ ਬਹੁਤ ਘਬਰਾਹਟ ਹੋਈ ਜਾਂਦੀ ਆ।
ਚਲੋ ਤੁਸੀਂ ਘਬਰਾਹਟ ਨਾ ਕਰੋ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਸਾਲਾ ਦੋ ਟਕੇ ਦਾ ਬੰਦਾ ਮੈਨੂੰ ਕਹਿੰਦਾ। ਕੋਈ ਨਹੀਂ, ਹੁਣ ਤਾਂ ਮੈਂ ਵੇਖੂ ਕਿਹਨੇ ਸਿਆਪਾ ਪਾਤਾ, ਕਿੱਧਰੋਂ YouTube ਖੜਾ ਕਰਤਾ। ਚੜਿਆ ਇਹਨੂੰ ਫਿਲਮਾਂ ਦਾ ਸ਼ੌਂਕ ਆ। ਆਹ ਕਿਹਦਾ ਆ ਗਿਆ ਫੋਨ? ਮਾਂ ਦਾ ਫੋਨ। ਹੈਲੋ, ਹਾਂ ਮਾਂ, ਕਿਵੇਂ ਆ? ਹਾਂ ਮਾਂ ਠੀਕ ਆ ਮਾਂ, ਤੂੰ ਦੱਸ ਕਿਵੇਂ ਆ? ਹਾਂ ਮਾਂ, ਉਹ ਮਾਂ ਮੈਂ
ਆ ਲਓ ਪਾਣੀ ਪੀ ਲਓ ਤੇ ਸ਼ਾਂਤ ਹੋ ਜਾਓ।
ਕੀ ਸ਼ਾਂਤ ਹੋ ਜਾ?
ਆ ਕੀ ਬਦਤਮੀਜ਼ੀ ਹੈ ਪਾਲੀ?
ਆਹੋ, ਤੈਨੂੰ ਇਹ ਬਦਤਮੀਜ਼ੀ ਲੱਗਦੀ ਐ, ਜਿਹੜੀ ਤੈਂ ਆ ਕੀਤੀ ਐ ਬਦਤਮੀਜ਼ੀ YouTube ਵਾਲੀ, ਉਹ ਸਾਰੇ ਪਿੰਡ 'ਚ ਥੂ ਥੂ ਕਰਾ ਰੱਖੀ ਐ। ਆ ਮਾਂ ਦਾ ਫੋਨ ਆਇਆ ਸੀ, ਉਹਨੇ ਵੀ ਆਹੀ ਕੁਝ ਕਿਹਾ।
ਦੇਖ ਪਾਲੀ, ਜਦੋਂ ਆਪਾਂ ਕੋਈ ਕੰਮ ਸ਼ੁਰੂ ਕਰਦੇ ਆ ਲੋਕ ਲੱਤਾਂ ਖਿੱਚਦੇ ਹੁੰਦੇ ਆ। ਜਦੋਂ ਕੁਝ ਬਣ ਗਏ, ਪੈਸੇ ਆਉਣ ਲੱਗ ਗਏ, ਆ ਕੇ ਫੋਟੋਆਂ ਕਰਾਇਆ ਕਰਨਗੇ ਆਪਣੇ ਨਾਲ।
ਉਹ ਮੈਨੂੰ ਨਹੀਂ ਲੋੜ ਆ ਨਾ ਤੇਰੇ ਪੈਸਿਆਂ ਦੀ ਨਾ ਨਾਂ ਦੀ। ਮੈਂ ਬੰਦਿਆਂ ਵਾਂਗ ਕਹਿਤਾ, ਚੁੱਪ ਕਰਕੇ ਚੈਨਲ ਬੰਦ ਕਰ ਦੇ ਬਸ।
ਆਹ ਕੋਈ ਗੱਲ ਨਹੀਂ ਹੋਈ ਪਾਲੀ, ਮਸਾਂ ਮਿਹਨਤ ਨਾਲ ਚੈਨਲ ਸ਼ੁਰੂ ਕੀਤਾ ਤੇ ਇੰਨਾ ਵਧੀਆ ਚੈਨਲ ਚੱਲ ਰਿਹਾ ਮੇਰਾ।
ਮੈਂ ਮਾੜਾ ਜਿਹਾ ਗੁੱਸੇ 'ਚ ਬੋਲ ਪਿਆ, ਇਹ ਤੈਨੂੰ ਬਦਤਮੀਜ਼ੀ ਲੱਗਦੀ ਐ। ਜਿਹੜੀ ਮੇਰੀ ਸਾਰੇ ਪਿੰਡ 'ਚ ਬੇਇੱਜ਼ਤੀ ਹੋ ਰਹੀ ਐ ਉਹਦਾ ਕੀ ਐ? ਆ ਮਾਂ ਦਾ ਫੋਨ ਆਇਆ ਸੀ, ਉਹਨੇ ਵੀ ਆਹੀ ਕੁਝ ਕਿਹਾ, ਸਾਰੇ ਪਿੰਡ 'ਚ ਥੂ ਥੂ ਕਰਾ ਰੱਖੀ ਮੇਰੀ।
ਉਹ ਆ ਜਿੰਨਾ ਦਿਮਾਗ ਫਿਲਮਾਂ ਤੇ ਲਾਇਆ ਨਾ, ਜੇ ਇੰਨੇ ਹੀ ਦਿਮਾਗ ਪੜ੍ਹਾਈ ਤੇ ਲਾਇਆ ਹੁੰਦਾ, ਹੁਣ ਨੂੰ ਸਰਕਾਰੀ ਨੌਕਰੀ ਲੱਗੀ ਹੁੰਦੀ, ਨਾਲੇ ਇੱਜ਼ਤ ਬਣਦੀ ਵਧੀਆ।
ਪਾਲੀ, ਤੁਸੀਂ ਨਾ ਜ਼ਿਆਦਾ ਓਵਰ ਐਕਟ ਕਰ ਰਹੇ ਹੋ। ਮੇਰਾ ਸੁਪਨਾ ਹੈ YouTube channel.
ਉਹ ਆ ਅੱਗ ਲੱਗੇ ਯਾਰ ਤੇਰੇ ਸੁਪਨੇ ਨੂੰ, ਮੈਂ ਹੋਰ ਨਹੀਂ ਗੱਲਾਂ ਸੁਣ ਸਕਦਾ ਲੋਕਾਂ ਦੀਆਂ। ਆਲੇ ਮੰਮੀ ਦਾ ਫੋਨ ਆ ਕੇ ਹਟਿਆ ਹੋਣੀ ਅਕੇ ਇਹ ਕੰਮ ਸ਼ੁਰੂ ਕਿਉਂ ਕੀਤਾ ਤੁਸੀਂ ਨੇ?
ਉਹ ਮੇਰੀ ਭੈਣ ਨੇ ਵੀ ਤਾਂ YouTube channel ਖੋਲ੍ਹਿਆ ਹੀ ਆ।
ਉਹ ਤੇਰੀ ਭੈਣ ਦਾ ਕੱਲ ਨੂੰ ਨਵਾਂ ਖਸਮ ਲੱਭੂਗੀ, ਤੂੰ ਵੀ ਲੱਭੇਗੀ ਫਿਰ।
ਪਾਲੀ, ਬੋਲੀ ਕੀ ਜਾਣਾ, ਤੈਨੂੰ ਸੁਰਤ ਵੀ ਹੈਗੀ ਆ?
ਉਹ ਨਹੀਂ, ਸੁਰਤ ਤਾਂ ਮੈਨੂੰ ਹੁਣ ਆਈ ਆ ਲੋਕਾਂ ਦੀਆਂ ਗੱਲਾਂ ਸੁਣ ਕੇ। ਸਿਰਤ, ਤੂੰ ਆ ਚੈਨਲ ਜਿਹਾ ਬੰਦ ਕਰ ਦੇ, ਨਾਲੇ ਜਿਹੜੀ ਵੀਡੀਓ ਪਾਈ ਹੈ ਨਾ ਉਹ ਡਿਲੀਟ ਕਰਵਾ ਦੇ।
ਹਾਏ ਰੱਬਾ, ਕਿਵੇਂ ਫੋਨ ਚੱਕਾਂ, ਕੀ ਕਹਾਂ ਇਹਨੂੰ, ਸ਼ੂਟ ਦਾ ਪੁੱਛਦਾ ਹੋਣਾ। ਮੈਂ ਤਾਂ ਸੋਚਿਆ ਸੀ ਕਿ ਹੁਣ ਮੇਰੇ ਸੁਪਨੇ ਪੂਰੇ ਹੋਣ ਵਾਲੇ ਆ, ਦਿਨ ਬਦਲਣ ਵਾਲੇ ਆ, ਪਰ ਮੈਨੂੰ ਕੀ ਪਤਾ ਸੀਗਾ ਵੀ ਸਭ ਕੀਤਾ ਕਰਾਇਆ ਬਰਬਾਦ ਹੋ ਜੂ। ਵਿੱਕੀ ਵੀ ਨਾ, ਇਹਨੂੰ ਮੇਰੇ ਨਾਲ ਜ਼ਿਆਦਾ ਲੋਕਾਂ ਦੀਆਂ ਗੱਲਾਂ ਇੰਪੋਰਟੈਂਟ ਆ, ਮੇਰੇ ਸੁਪਨਿਆਂ ਦੀ ਕੋਈ ਵੈਲਿਊ ਨਹੀਂ ਰਹੀ। ਉੱਤੋਂ ਕੁੱਤੇ ਰਿਸ਼ਤੇਦਾਰ, ਪਤਾ ਨਹੀਂ ਕੀ ਮਿਲਦਾ ਸਾਡੇ ਘਰੇ ਕਲੇਸ਼ ਪਵਾ ਕੇ। ਇਹੋ ਜਿਹੇ ਰਿਸ਼ਤੇਦਾਰ ਨਾਲ ਤਾਂ ਬੰਦਾ ਇਕੱਲਾ ਹੀ ਚੰਗਾ।
ਉਹ ਮੈਂ ਲਗਾਤਾਰ ਫੋਨ ਲਾਈ ਜਾਂਦਾ, ਸੀਰਤ ਫੋਨ ਹੀ ਚੱਕ ਰਹੀ। ਸ਼ੂਟ ਕਰਨਾ ਸੀਗਾ। ਚੱਲ ਉਹਦੇ ਹਸਬੈਂਡ ਨੂੰ ਕਰਦਾ। ਹੈਲੋ।
ਹੈਲੋ, ਕੌਣ?
ਬਾਈ, ਮੈਂ ਗੁਰੀ ਬੋਲ ਰਿਹਾ ਸੀ, ਉਹ ਵੀਡੀਓ ਨਹੀਂ ਬਣਾਈ ਸੀ?
ਅੱਛਾ, ਹਾਂ ਦੱਸੋ।
ਉਹ ਬਾਈ, ਉਹ ਸੀਰਤ ਫੋਨ ਨਹੀਂ ਚੱਕ ਰਹੀ, ਉਹ ਵੀਡੀਓ ਬਣਾਉਣੀ ਸੀ, ਸ਼ੂਟ ਕਰਨਾ ਸੀਗਾ।
ਉਹ ਅਸੀਂ ਕੰਮ ਬੰਦ ਕਰਤਾ, ਕਰਦੇ ਨਹੀਂ ਸ਼ੂਟ ਸ਼ਾਟ ਜਾਂ ਕੁਛ।
ਕਿਉਂ, ਕੀ ਗੱਲ ਹੋ ਗਈ?
ਉਹ ਕਿਉਂ ਨੂੰ ਛੱਡ, ਤੇ ਜਿਹੜੀ ਵੀਡੀਓ ਪਾਈ ਨਾ ਤੁਸੀਂ ਸੀਰਤ ਦੇ ਚੈਨਲ ਤੇ, ਉਹ ਡਿਲੀਟ ਕਰ ਦਿਓ। ਸੀਰਤ ਨੂੰ ਛੱਡ ਕੇ ਬਾਕੀ ਚੈਨਲ ਤੇ ਰੱਖਣਾ ਉਹ ਰੱਖ ਸਕਦੇ ਹੋ। ਸਬਸਕ੍ਰਾਈਬਰ ਵੀ ਵਧੀਆ ਹੋ ਗਏ ਹੋਣੇ ਤੁਹਾਡੇ ਹੁਣ।
ਉਹ ਤਾਂ ਠੀਕ ਹੈ ਬਾਈ, ਪਰ ਦੱਸੋ ਤਾਂ ਸਹੀ ਗੱਲ ਕੀ ਹੋ ਗਈ?
ਉਹ ਸਾਡਾ ਬਈ ਆਪਸੀ ਮਾਮਲਾ ਕਾ ਯਾਰ, ਤੁਹਾਨੂੰ ਜਿੰਨਾ ਕਿਹਾ ਉਨਾ ਕਰ ਦਿਓ। ਘੰਟੇ ਤੱਕ ਵੀਡੀਓ ਡਿਲੀਟ ਹੋਣੀ ਚਾਹੀਦੀ ਹੈ।
ਲੈ ਯਾਰ, ਕਮਾਲ ਦੀ ਗੱਲ ਹੈ। ਉਹ ਬਾਈ, ਪਰ ਗੱਲ ਤਾਂ ਸੁਣ ਲੈ ਮੇਰੀ ਪੂਰੀ ਇੱਕ।
ਉਹ ਯਾਰ ਤੂੰ, ਮੈਂ ਤੈਨੂੰ ਕਿਹਾ ਨਾ ਅਸੀਂ ਨਹੀਂ ਕਰਦੇ ਸ਼ੂਟ ਸ਼ਾਟ, ਤੁਸੀਂ ਵੀਡੀਓ ਡਿਲੀਟ ਕਰਦੇ ਘੰਟੇ ਤੱਕ, ਤੈਨੂੰ ਮੈਂ ਕਿਹਾ ਠੀਕ ਹੈ, ਬਾਕੀ ਫੋਨ ਰੱਖ।
ਯਾਰ ਕਮਾਲ ਹੋ ਗਈ। ਸੀਰਤ ਤਾਂ ਕੱਲ੍ਹ ਤੱਕ ਕਿੰਨੀ ਖੁਸ਼ ਸੀਗੀ ਵੀ ਆਪਣੀ ਵੀਡੀਓ ਵਧੀਆ ਚੱਲ ਰਹੀ ਹੈ, ਸ਼ੂਟ ਕਰਾਂਗੇ, ਫਿਰ ਅਚਾਨਕ ਇੱਕਦਮ ਕੀ ਹੋ ਗਿਆ? ਚਲੋ ਮੈਂ ਮੈਸੇਜ ਕਰ ਦੇਣਾ, ਪੁੱਛਾਂ ਤਾਂ ਸਹੀ ਕੀ ਹੋ ਗਿਆ।
ਉਹ ਰੋਈ ਕਿਉਂ ਜਾਂਦੇ ਹੁਣ ਤੁਸੀਂ?
ਦੱਸ ਕੇ ਤਾਂ ਹਟੀ ਆਂ, ਪਤਾ ਨਹੀਂ ਪਾਲੀ ਨੂੰ ਕਿਹਨੇ ਕਹਿਤਾ ਪਿੰਡ 'ਚੋਂ, ਉੱਤੇ ਰਿਸ਼ਤੇਦਾਰਾਂ ਦੇ ਫੋਨ ਆ ਗਏ, ਉਹਨੇ ਵੀ ਚੈਨਲ ਬੰਦ ਕਰਨ ਨੂੰ ਕਹਿਤਾ। ਆ ਵੀਡੀਓ ਡਿਲੀਟ ਕਰਨ ਨੂੰ ਪੱਕਾ ਰਿਸ਼ਤੇਦਾਰ ਨੇ ਕਿਹਾ ਹੋਊਗਾ ਵੀ ਵੀਡੀਓ ਡਿਲੀਟ ਕਰ ਦੇ। ਮੈਂ ਤਾਂ ਕਦੇ ਕਿਸੇ ਨੂੰ ਇੱਕ ਤੋਂ ਦੋ ਨਹੀਂ ਕਹੀਆਂ, ਜਦੋਂ ਆਉਂਦੇ ਆ ਸਾਰਿਆਂ ਦਾ ਇੰਨਾ ਆਦਰ ਸਤਿਕਾਰ ਕਰਦੀ ਆ, ਪਤਾ ਨਹੀਂ ਸਾਰਿਆਂ ਨੇ ਮੇਰੇ ਨਾਲ ਐਂ ਕਿਉਂ ਕੀਤੀ। ਹੁਣ ਜਦੋਂ ਆਇਆ ਕਰਨਗੇ ਨਾ, ਮੈਂ ਤਾਂ ਚਾਹ ਵੀ ਨਹੀਂ ਪੁੱਛਿਆ ਕਰਦੀ। ਉੱਤੋਂ ਮੇਰੀ ਸੱਸ, ਉਹਨੂੰ ਤਾਂ ਬਸ ਮੌਕਾ ਚਾਹੀਦਾ ਸੀਗਾ, ਤੇ ਆ ਗਿਆ।
ਉਹ ਚੱਲ ਕੋਈ ਨਾ, ਤੂੰ ਕਿਉਂ ਗੁੱਸੇ 'ਚ ਆਪਦਾ ਆਪ ਸਾੜਿਆ?
ਗੁੱਸਾ ਕਰਨਾ, ਮਸਾਂ ਤਾਂ ਪਾਲੀ ਨੂੰ ਮਿੰਨਤਾਂ ਮੁੰਨਤਾਂ ਕਰਕੇ ਮਨਾਇਆ ਸੀ, ਸੁੱਖ ਨਾਲ ਸਾਰਾ ਕੁਝ ਵਧੀਆ ਚੱਲੀ ਜਾਂਦਾ ਸੀ, ਪਰ ਹੁਣ ਹੁਣ ਸਾਰਾ ਕੁਝ ਬਰਬਾਦ ਹੋ ਗਿਆ। ਮੈਂ ਇੱਦਾਂ ਹੀ ਰਹਿ ਜਾਣਾ, ਮੇਰੇ ਸੁਪਨੇ ਕਦੇ ਪੂਰੇ ਨਹੀਂ ਹੋਣੇ। ਤੈਨੂੰ ਪਤਾ ਸਾਡੇ ਕੁੜੀਆਂ ਨੂੰ ਹਮੇਸ਼ਾ ਹੀ ਹੁੰਦਾ, ਸਾਨੂੰ ਸਾਡੇ ਸੁਪਨੇ ਮਾਰਨ ਲਈ ਕਿਹਾ ਜਾਂਦਾ। ਅਸੀਂ ਸਭ ਬਾਰੇ ਸੋਚਦੇ ਹਾਂ, ਪਰ ਸਾਡੇ ਬਾਰੇ ਕੋਈ ਨਹੀਂ ਸੋਚਦਾ।
ਉਹ ਐਵੇਂ ਨਾ ਕਹੋ ਯਾਰ, ਸਭ ਠੀਕ ਹੋ ਜੂ।
ਮੈਨੂੰ ਨਹੀਂ ਲੱਗਦਾ ਵੀ ਕੁਝ ਠੀਕ ਹੋਊਗਾ।
ਉਹ ਐਵੇਂ ਨਾ ਕਹੋ, ਹਿੰਮਤ ਰੱਖੋ ਥੋੜ੍ਹੀ ਜਿਹੀ ਤੁਸੀਂ।
ਹਿੰਮਤ ਤਾਂ ਟੁੱਟੀ ਪਈ ਆ, ਸਾਰਾ ਕੁਝ ਤਾਂ ਬਰਬਾਦ ਹੋ ਗਿਆ।
ਉਹ ਨਹੀਂ ਯਾਰ, ਮੈਂ ਤੁਹਾਡੀ ਹਿੰਮਤ ਨਹੀਂ ਟੁੱਟਣ ਦਿੰਦਾ ਹੈਗਾ। ਮੈਂ ਤੁਹਾਡੇ ਹਸਬੈਂਡ ਨਾਲ ਕਰੂੰ ਗੱਲ, ਮੈਂ ਸਮਝਾਊਂ ਉਹਨਾਂ ਨੂੰ।
ਕੀ ਸਮਝਾਵੇਂਗਾ? ਉਹ ਸਮਝਣ ਵੀ ਤਾਂ ਹੀ ਆ। ਤੈਨੂੰ ਕੀ ਲੱਗਦਾ ਮੈਂ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ? ਬਹੁਤ ਮੱਥਾ ਮਾਰਿਆ, ਪਰ ਉਹ ਨਹੀਂ ਸਮਝਦੇ। ਬਸ ਉਹਨਾਂ ਨੇ ਤਾਂ ਇੱਕ ਗੱਲ ਹੀ ਫੜ ਰੱਖੀ ਆ ਵੀ YouTube ਤੇ ਕੰਮ ਕਰਨਾ ਨਹੀਂ, ਮਤਲਬ ਨਹੀਂ ਕਰਨਾ।
ਉਹ ਇੱਕ ਮਿੰਟ, ਉਹਨਾਂ ਨੂੰ ਤੁਹਾਡੀ ਐਕਟਿੰਗ ਕਰਨ ਤੋਂ ਪ੍ਰੋਬਲਮ ਵੀਡੀਓ 'ਚ?
ਹਾਂ।
ਫਿਰ ਜੇ ਤੂੰ ਵੀਡੀਓ ਦੇ ਵਿੱਚ ਆਏ ਬਿਨਾਂ ਵੀਡੀਓ ਬਣਾ ਲੈ ਫਿਰ?
ਉਹ ਕਿਵੇਂ?
ਉਹ ਯਾਰ ਆਹ ਦੇਖ, ਆਪਾਂ ਫੀਮੇਲ ਆਰਟਿਸਟ ਲੈ ਲਿਆ ਕਰਾਂਗੇ ਪੇਡ, ਠੀਕ ਹੈ? ਬਾਕੀ ਸਟੋਰੀ ਸਟੂਰੀਆਂ ਤੁਸੀਂ ਦੇਖ ਲਿਆ ਕਰੋ ਅਤੇ ਕਰੈਕਟਰ ਅਤੇ ਲੋਕੇਸ਼ਨ ਦੇਖ ਲਿਆ ਕਰੋ।
ਯਾਰ ਨਹੀਂ ਮੰਨਣਾ ਉਹਨਾਂ ਨੇ, ਲੋਕਾਂ ਨੇ ਉਹਨੂੰ ਬਹੁਤ ਭਟਕਾਤਾ, ਉਹ ਤਾਂ YouTube ਦਾ ਨਾਮ ਹੀ ਨਹੀਂ ਲੈਣ ਦਿੰਦੇ, ਕੰਮ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ। ਮੈਨੂੰ ਪਤਾ ਨਹੀਂ ਮੰਨਣਾ ਉਹਨਾਂ ਨੇ।
ਉਹ ਐਡੀ ਕੀ ਕਾਹਲੀ ਹੈ ਯਾਰ, ਤੁਸੀਂ ਤਾਂ ਹੁਣੀ ਕਾਹਲੀ ਕਰੀ ਜਾਂਦੇ ਹੋ। ਤੁਸੀਂ ਐਂ ਕਰੋ, ਪੰਦਰਾਂ ਵੀਹ ਦਿਨ ਮਹੀਨਾ ਹਜੇ ਗੱਲ ਹੀ ਨਾ ਕਰੋ। ਮੈਨੂੰ ਪਤਾ ਉਹ ਬਾਅਦ 'ਚ ਮੰਨ ਜੂਗਾ ਅਤੇ ਉਦੋਂ ਤੱਕ ਮੈਂ ਆਪੇ ਕਰ ਲੂੰ ਚੈਨਲ 'ਤੇ ਸਾਰਾ ਕੁਛ, ਮੈਂ ਆਪੇ ਬਣਾ ਲਿਆ ਕਰੂੰਗਾ ਅਤੇ ਆਪਣਾ ਚੈਨਲ ਜੁਆਇੰਟ ਹੀ ਰਹੂਗਾ।
ਉਹ ਤੂੰ ਛੱਡ ਪਰੇ ਯਾਰ, ਮੇਰੀ ਤਾਂ ਕਿਸਮਤ ਹੀ ਖਰਾਬ ਆ। ਤੂੰ ਆਪਣੇ ਤੇ ਧਿਆਨ ਦੇ ਤੇ ਆਪਣਾ ਕੰਮ ਕਰ।
ਉਹ ਲੈ ਯਾਰ, ਐਵੇਂ ਥੋੜ੍ਹੀ ਹੁੰਦਾ। ਤੁਸੀਂ ਮੈਨੂੰ ਦੋਸਤ ਕਿਹਾ ਅਤੇ ਇੱਕ ਦੋਸਤ ਆਪਣੇ ਦੋਸਤ ਵਾਸਤੇ ਇੰਨਾ ਕੁਛ ਵੀ ਨਹੀਂ ਕਰ ਸਕਦਾ? ਉਹ ਸਭ ਠੀਕ ਹੋ ਜੂ, ਵਾਹਿਗੁਰੂ 'ਤੇ ਭਰੋਸਾ ਰੱਖੋ। ਇੱਕ ਵਾਰ ਜਦੋਂ ਆਪਣਾ ਚੈਨਲ ਵਧੀਆ ਚੱਲ ਪਿਆ ਨਾ, ਮੰਨ ਜਾਣਾ ਤੁਹਾਡੇ ਹਸਬੈਂਡ ਨੇ।
ਹੂੰ।
ਚਲੋ ਐਂ ਦੱਸੋ, ਰੋਟੀ ਖਾਧੀ ਤੁਸੀਂ?
ਕਿੱਥੇ ਯਾਰ, ਮੈਂ ਤਾਂ ਦੋ ਦਿਨਾਂ ਦਾ ਕੁਝ ਵੀ ਨਹੀਂ ਖਾਧਾ।
ਉਹ ਕਰਦੀ ਆ ਨਾ ਫਿਰ ਛਿੱਤਰ ਖਾਣ ਵਾਲੀਆਂ ਗੱਲਾਂ, ਕਿਉਂ ਨਹੀਂ ਖਾਧੀ ਰੋਟੀ? ਉਹ ਤੂੰ ਵੀ ਗੱਲ ਗੱਲ ਤੇ ਮਹਾਤਮਾ ਗਾਂਧੀ ਵਾਂਗੂ ਭੁੱਖ ਹੜਤਾਲ ਤੇ ਚਲੀ ਜਾਂਦੀ ਆ। ਉਹ ਚੱਲ ਖੜੀ ਹੋ, ਤੈਨੂੰ ਕੁਛ ਖਵਾ ਕੇ ਲਿਆਵਾਂ। ਉਹ 'ਚ ਬੈਗ ਤਾਂ ਭੁੱਲ ਹੀ ਗਿਆ ਸੀ।
ਇੰਨੀ ਸੋਹਣੀ ਕੁੜੀ,
ਸੌਰੀ, ਮੈਂ ਨਾ ਵਿਚਾਲੇ ਜਾ ਰਹੀ ਸੀ, ਮੈਨੂੰ ਪਤਾ ਨਹੀਂ ਲੱਗਿਆ।
ਕੀ ਗੱਲ ਵਿੱਚ ਵੱਜਦੇ ਫਿਰਦੇ ਹੋ? ਐਲ I C ਦਾ ਬੀਮਾ ਕਰਾ ਰੱਖਿਆ?
ਨਹੀਂ ਨਹੀਂ ਜੀ, ਬੀਮਾ ਤਾਂ ਕਾਹਤੋਂ ਕਰਾ ਰੱਖਿਆ, ਪਤਾ ਨਹੀਂ ਲੱਗਿਆ ਮੈਨੂੰ, ਸੌਰੀ।
ਉਹ ਕੋਈ ਗੱਲ ਨਹੀਂ, ਤੁਹਾਡੀ ਕੋਈ ਗਲਤੀ ਨਹੀਂ ਹੈਗੀ, ਤੁਸੀਂ ਵਿਚਾਲੇ ਜਾ ਰਹੇ ਸੀ, ਕੋਈ ਗੱਲ ਨਹੀਂ।
ਠੀਕ ਹੈ ਜੀ।
ਓਹੋ, ਇੰਨੀ ਸੋਹਣੀ ਕੁੜੀ ਜਾਨ ਹੀ ਕੱਢ ਲਈ, ਜਮਾਂ ਦਿਲ ਚੀਰਦੀ ਜਾਂਦੀ ਆ।
ਸੀਰਤ, ਕੀ ਕਰੀ ਜਾਂਦੀ ਆ?
ਦਿਸਦਾ ਨਹੀਂ, ਕੰਬਲ ਤੈਅ ਮਾਰ ਰਹੀ ਹਾਂ।
ਉਹ ਕੀ ਹੋਇਆ ਤੈਨੂੰ, ਐਵੇਂ ਉਖੜ ਉਖੜ ਕੇ ਬੋਲੀ ਜਾਂਦੀ ਆ?
ਉਖੜ ਕੇ ਬੋਲਣ ਨੂੰ ਮੈਂ ਤੁਹਾਨੂੰ ਕੀ ਕਿਹਾ?
ਉਹ ਮੈਨੂੰ ਪਤੀ ਐ, ਸਾਰਾ ਦਿਨ ਤਾਂ ਤੂੰ ਮੂੰਹ ਫੁਲਾ ਕੇ ਬੈਠੇ ਰਹਿੰਦੀ ਆ, ਜਾਂ ਹਲੇ ਭੂਤ ਸਵਾਰ ਉਤਰਿਆ ਨਹੀਂ YouTube ਵਾਲਾ।
ਉਹ ਪਾਲੀ ਪਲੀਜ਼, ਤੁਸੀਂ ਨਾ ਹੀ ਬੋਲੋ ਤਾਂ ਹੀ ਚੰਗਾ।
ਓਏ ਸੀਰਤ, ਸਮਝਿਆ ਕਰ ਯਾਰ, ਤੈਨੂੰ ਮੈਂ ਹਰ ਚੀਜ਼ ਦੀ ਖੁਆਇਸ਼ ਪੂਰੀ ਕੀਤੀ ਐ, ਕਦੇ ਤੈਨੂੰ ਮੈਂ ਕਮੀ ਨਹੀਂ ਆਉਣ ਦਿੱਤੀ। ਹੋਰ ਚਾਹੀਦਾ ਕੀ ਐ ਤੈਨੂੰ? ਤੂੰ ਹੋਰ ਕੁਝ ਮੰਗ ਕੇ ਵੇਖ, ਮੈਂ ਤੇਰੇ ਲਈ ਤਿਆਰ ਆ। ਪਰ ਆਹ YouTube ਵਾਲਾ ਕੰਮ ਜਿਹਾ ਮੈਨੂੰ ਪਸੰਦ ਨਹੀਂ ਹੈਗਾ, ਇਹਦੇ ਨਾਲ ਆਪਣਾ ਸਿਰਫ ਰਿਸ਼ਤਾ ਖਰਾਬ ਹੋਣਾਗਾ।
ਤੇ ਮੈਂ ਕਿਹੜਾ ਤੁਹਾਡੇ ਲਈ ਕੁਝ ਕੀਤਾ ਨਹੀਂ, ਸਭ ਕੁਝ ਕੀਤਾ। ਜਦੋਂ ਪਹਿਲਾਂ ਮੈਂ ਕੰਮ ਸ਼ੁਰੂ ਕੀਤਾ ਸੀ ਉਦੋਂ ਤੁਹਾਨੂੰ ਇਹ ਕੰਮ ਚੰਗਾ ਲੱਗਦਾ ਸੀ, ਆ ਲੋਕਾਂ ਦੀਆਂ ਚਾਰ ਗੱਲਾਂ ਸੁਣ ਲਈਆਂ ਤਾਂ ਤੁਹਾਨੂੰ ਇਹ ਕੰਮ ਮਾੜਾ ਲੱਗਣ ਲੱਗ ਗਿਆ।
ਉਹ ਦੇਖ ਸੀਰਤ, ਤੈਨੂੰ ਮੈਂ ਪਹਿਲਾਂ ਵੀ ਕਹਿ ਚੁੱਕਿਆ, ਇਸ ਮੁੱਦੇ ਤੇ ਬਹਿਸ ਕਰਨ ਦਾ ਕੋਈ ਫਾਇਦਾ ਨਹੀਂ ਗਾ।
ਮੈਂ ਤਾਂ ਬਹਿਸ ਕੀਤੀ ਵੀ ਨਹੀਂ, ਮੈਂ ਤਾਂ ਜਸਟ ਗੱਲ ਕਰ ਰਹੀ ਹਾਂ ਨਾ, ਬਾਕੀ ਗੱਲ ਤੁਸੀਂ ਸ਼ੁਰੂ ਕੀਤੀ ਹੈ ਪਹਿਲਾਂ।
ਉਹ ਚੱਲ ਛੱਡ, ਅੱਜ ਸੰਡੇ ਆ, ਅੱਜ ਮੈਂ ਵੀ ਫਰੀ ਆ, ਤੂੰ ਵੀ ਫਰੀ ਆ, ਆਪਾਂ ਇੱਕ ਕੰਮ ਕਰਦੇ ਆ, ਅੱਜ ਆਪਾਂ ਫਿਲਮ ਵੇਖਣ ਚੱਲਦੇ ਆ।
ਉਹ ਰਹਿਣ ਦਿਓ, ਮੈਂ ਕਿਤੇ ਨਹੀਂ ਜਾਣਾ। ਐਵੇਂ ਤੁਹਾਡੀ ਮੰਮੀ ਨੂੰ ਪਤਾ ਲੱਗ ਗਿਆ ਨਾ ਵੀ ਆ ਫਿਲਮ ਦੇਖਣ ਗਏ ਆ, ਆਖੂਗੀ ਮੇਰੇ ਮੁੰਡੇ ਨੂੰ ਸਿਨੇਮਾ ਘਰਾਂ 'ਚ ਲੈ ਕੇ ਤੁਰੀ ਫਿਰਦੀ ਆ।
ਉਹ ਲੈ ਯਾਰ, ਮੈਂ ਤੈਨੂੰ ਮਨਾਉਣ ਦੀ ਕੋਸ਼ਿਸ਼ ਕਰੀ ਜਾਂਦਾ, ਤੂੰ ਹੋਰ ਆਕੜੀ ਜਾਨੀ ਆ। ਉਹ ਸਾਡਾ
ਯਾਰ ਪਾਲੀ ਪਲੀਜ਼, ਮੈਨੂੰ ਕੰਮ ਕਰ ਲੈਣ ਦੇ।
ਓਏ ਕੋਈ ਨਾ, ਮੈਂ ਆਪੇ ਹੀ ਕਰ ਲੂੰਗਾ, ਤੂੰ ਤਿਆਰ ਹੋ ਜਾ ਆਪਦਾ।
ਉਹ ਮੈਂ ਨਹੀਂ ਤਿਆਰ ਹੋਣਾ, ਐਵੇਂ ਮੈਨੂੰ ਕੰਮ ਕਰ ਲੈਣ ਦਿਓ।
ਉਹ ਮੈਂ ਆਪੇ ਕਰ ਲੂੰਗਾ, ਤੈਨੂੰ ਕਿਹਾ ਨਾ ਤੂੰ।
ਆਹੋ, ਆਪੇ ਤੁਸੀਂ ਕਰਕੇ ਲੱਲਰ ਲਾ ਦੋਗੇ ਕੰਮ।
ਉਹ ਕੋਈ ਨਾ, ਜਿਹੋ ਜਿਹਾ ਹੋਇਆ ਆਪੇ ਹੀ ਕਰ ਲੂੰਗਾ, ਇੱਥੇ ਕਿਹੜਾ ਰਿਸ਼ਤੇਦਾਰਾਂ ਨੇ ਆਉਣਾ ਵੀ ਸਾਂਭ ਸੰਭਾਲ ਨਹੀਂ ਕਰਦੇ ਹੈਗੇ। ਤੂੰ ਐਂ ਕਰ, ਛੇਤੀ ਛੇਤੀ ਤਿਆਰ ਹੋ ਜਾ, ਹੈਂ, ਫਿਰ ਆਪਾਂ ਫਿਲਮ ਵੇਖਣ ਚੱਲਾਂਗੇ, ਤੇ ਨਾਲੇ ਤੈਨੂੰ ਅੱਜ ਆਉਂਦੇ ਆਉਂਦੇ ਤੈਨੂੰ ਛੂਟ ਦਵਾ ਕੇ ਲਿਆਉਂਗਾ। ਜਾ ਤੂੰ ਤਿਆਰ ਹੋ ਜਲਦੀ, ਮੈਂ ਆਪੇ ਹੀ ਕਰ ਦੂੰਗਾ ਇਹਦਾ, ਊਂ ਹੀ ਲੱਗ ਜਾਂਦੀ ਆ, ਘੰਟਾ ਲਾ ਦੇ।
ਉਹ ਕੀ ਸੋਚੀ ਜਾਂਦਾ?
ਉਹ ਮੈਂ ਤਾਂ ਉਹੀ ਸੋਚੀ ਜਾਂਦਾ ਜੋ ਕੱਲ ਟੱਕਰੀ ਸੀ।
ਕਿਹਦੇ ਬਾਰੇ?
ਓਏ ਉਹੀ ਕਬੂਤਰੀ ਜਿਹੜੀ ਕੱਲ ਟੱਕਰੀ ਸੀ ਵੀ ਹੱਥ ਆ ਜੇ।
ਉਹ ਤੈਨੂੰ ਮੈਂ ਉਦੋਂ ਵੀ ਕਿਹਾ ਸੀ, ਹੁਣ ਵੀ ਕਹਿ ਰਿਹਾ, ਉਹਨੂੰ ਚੋਗਾ ਪਾਉਣ ਦਾ ਕੋਈ ਫਾਇਦਾ ਨਹੀਂ, ਉਹ ਨਹੀਂ ਹੱਥ ਹੁੰਦੀ ਤੇਰੇ।
ਓਏ ਸੱਦੀ ਵਾਲੇ ਜਾਲ ਚੋਂ ਅੱਜ ਤੱਕ ਕੋਈ ਕਬੂਤਰੀ ਨਹੀਂ ਬਚੀ, ਹੁਣ ਤਾਂ ਮੈਂ ਚਾਦਰਾਂ 'ਚ ਪੱਟ ਲੂੰ।
ਉਹ ਮੈਂ ਚੰਗੀ ਤਰ੍ਹਾਂ ਜਾਣਦਾ ਉਹ ਕੁੜੀ ਨੂੰ, ਉਹਨੇ ਨਹੀਂ ਮੰਨਣਾ।
ਉਹ ਜਾਣਦਾ ਤਾਂ ਤੂੰ ਫਿਰ ਸੱਦੀ ਵਾਲੇ ਨੂੰ ਵੀ ਐ, ਜਿਹੜੀ ਕੁੜੀ ਸਾਨੂੰ ਕੇਰਾਂ ਪਸੰਦ ਆ ਗਈ ਉਹਨੂੰ ਤਾਂ ਹਾਸਲ ਕਰਕੇ ਹੀ ਹਟਦੇ ਆਂ, ਚਾਹੇ ਫਿਰ ਕੁਝ ਵੀ ਕਰਨਾ ਪੈ ਜੇ।
ਉਹ ਮੰਨੀ ਨਹੀਂ ਹੁੰਦੀ ਆ। ਇੱਕ ਗੱਲ ਦੱਸਾਂ ਤੈਨੂੰ, ਉਹਦੇ 'ਤੇ ਮੈਂ ਵੀ ਟਰਾਈ ਕਰਕੇ ਦੇਖਿਆ।
ਹਾਂ, ਉਹ ਫਿਰ ਕੀ ਬਣਿਆ?
ਉਹ ਬਹਾਨਾ ਕੀ ਸੀ, ਅਗਲੀ ਨੇ ਨਾ ਕਰਤੀ। ਕਰੂ ਵੀ ਕਿਉਂ ਨਾ, ਉਹਨੂੰ ਕੀ ਲੋੜ ਆ, ਵਿਆਹੀ ਵਰੀ ਤਾਂ ਹੈਗੀ ਆ।
ਓਏ ਆਪਾਂ ਬਹੀ ਬਰੀ ਤੋਂ ਕੀ ਲੈਣਾ, ਆਪਾਂ ਤਾਂ ਚਾਰ ਦਿਨ ਚੋਲ ਮੋਲ ਕਰਨਾ ਹੈਗਾ, ਚੋਲ ਮੋਲ ਕਰਕੇ ਛੱਡ ਦਾਂਗੇ।
ਉਹ ਤੈਨੂੰ ਤੇ ਇਤਰਾਜ਼ ਨਹੀਂ ਹੈਗਾ, ਉਹਨੂੰ ਤਾਂ ਹੈਗਾ। ਉਹ ਕਾਹਤੋਂ ਪੱਟੂਗੀ ਤੇਰੇ ਪਿੱਛੇ ਆਪਦਾ ਘਰ?
ਉਹ ਜੱਟ ਪਿੱਛੇ ਬਥੇਰੀਆਂ ਨੇ ਘਰ ਪੱਟੇ ਨੇ, ਇਹ ਕਿਹੜੀ ਖੇਤ ਦੀ ਮੂਲੀ ਐ?
ਉਹ ਚੱਲ ਦੇਖ ਲੈ ਫਿਰ ਕੀ ਬਣਦਾ।
ਬਣਾ ਕੇ ਤਾਂ ਛੱਡਾਂਗੇ, ਤੂੰ ਦੇਖੀ ਜਾਈਂ।
ਓ ਅੱਜ ਤੂੰ ਕਿਵੇਂ ਸਾਡੇ ਪਿੰਡ?
ਉਹ ਮੈਂ ਦੋਸਤ ਨਾਲ ਆਇਆ ਸੀ, ਉਹ ਛੱਡ ਗਿਆ ਉਰੇ।
ਅੱਛਾ, ਹੋਰ ਕਿਵੇਂ ਆ?
ਵਧੀਆ ਵਧੀਆ, ਤੁਸੀਂ ਦੱਸੋ, ਹੋਰ ਕਿਵੇਂ ਚੱਲ ਰਹੀ ਹੈ ਤਿਆਰੀ?
ਬਸ ਠੀਕ ਆ ਯਾਰ, ਮੇਰਾ ਤਾਂ ਜਮਾਂ ਮੂਡ ਨਹੀਂ ਹੈਗਾ ਜਾਣ ਦਾ।
ਕਿਉਂ?
ਮੈਂ ਤਾਂ ਪੜ੍ਹ ਪੜ੍ਹ ਕੇ ਨਾ ਬੋਰ ਹੋਈ ਪਈ ਆ।
ਅੱਛਾ।
ਨਾ ਛੱਡ, ਤੂੰ ਇੰਨਾ ਤਿਆਰ ਸ਼ਿਆਰ ਹੋ ਕੇ ਕਿੱਧਰ ਇੰਨੀ ਟੌਰ ਕੱਢੀ ਆ?
ਉਹ ਮੈਂ ਤਾਂ ਆਪਦੀ ਗਰਲਫ੍ਰੈਂਡ ਨੂੰ ਮਿਲਣ ਜਾ ਰਿਹਾ।
ਓ।
ਉਹ ਜੇ ਤੇਰਾ ਮੂਡ ਨਹੀਂ ਠੀਕ ਹੈਗਾ ਤਾਂ ਤੂੰ ਸਾਡੇ ਨਾਲ ਚੱਲ ਸਕਦੀ ਹੈ।
ਨਹੀਂ ਯਾਰ, ਮੈਂ ਤੁਹਾਡੇ 'ਚ ਕੀ ਕਰੂੰਗੀ ਉੱਥੇ?
ਉਹ ਲੈ ਯਾਰ, ਮੇਰੀ ਤੇ ਮੇਰੀ ਗਰਲਫ੍ਰੈਂਡ 'ਚ ਬਹੁਤ ਅੰਡਰਸਟੈਂਡਿੰਗ ਹੈ। ਨਾਲੇ ਵੈਸੇ ਵੀ ਜਿੰਨੀਆਂ ਮੇਰੀਆਂ ਸਾਰੀਆਂ ਫਰੈਂਡਸ ਕੁੜੀਆਂ ਨੇ ਨਾ, ਸਾਰਿਆਂ ਨੂੰ ਮਿਲਾਇਆ ਹੋਇਆ ਉਹਦੇ ਨਾਲ, ਉਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਅੱਛਾ, ਫਿਰ ਤਾਂ ਮੈਂ ਤੇਰੇ ਨਾਲ ਪੂਰੇ ਗੁੱਸੇ ਆ।
ਗੁੱਸੇ ਆ? ਕਿਉਂ?
ਹੋਰ ਕੀ ਆ, ਆਪਦੀਆਂ ਸਾਰੀਆਂ ਫਰੈਂਡਸ ਨੂੰ ਉਹਦੇ ਨਾਲ ਮਿਲਾਤਾ ਪਰ ਮੈਨੂੰ ਨਹੀਂ ਮਿਲਾਇਆ। ਮੈਂ ਤਾਂ ਬਸ ਨਾਂ ਦੀ ਫਰੈਂਡ ਆ ਤੇਰੀ।
ਉਹ ਯਾਰ, ਉਹੀ ਤਾਂ ਮੈਂ ਗੱਲ ਤੈਨੂੰ ਕਹੀ ਜਾਂਦਾ ਵੀ ਆਪਾਂ ਚੱਲਦੇ ਹਾਂ ਦੋਨੇ।
ਉਹ ਨਹੀਂ ਯਾਰ, ਮੇਰੇ ਘਰ ਨੂੰ ਪਤਾ ਲੱਗ ਗਿਆ ਨਾ ਵੀ ਮੈਂ ਫਿਲਮਾਂ ਦੇਖਦੀ ਫਿਰਦੀ ਆ, ਮੇਰੀ ਗੁੱਤਨੀ ਪੱਟ ਦੂਗਾ। ਨਾਲੇ ਉਹਦੇ ਸਿਰ ਤੇ ਤਾਂ ਇੱਕ ਹੀ ਭੂਤ ਸਵਾਰ ਆ, ਬਸ ਮੈਨੂੰ ਟੀਚਰ ਲਵਾਉਂਦਾ। ਅੱਜ ਸਵੇਰੇ ਹੀ ਲੈਕਚਰ ਦੇ ਕੇ ਹਟਿਆ ਮੈਨੂੰ।
ਉਹ ਚੱਲ ਠੀਕ ਹੈ, ਕੋਈ ਨਾ, ਜਦੋਂ ਅਸੀਂ ਫਿਲਮ ਦੇਖ ਕੇ ਆ ਗਏ ਨਾ, ਜਿੱਥੇ ਤੂੰ ਸਟੱਡੀ ਕਰਾਉਣੀ ਆ ਉਹ ਸੈਂਟਰ ਦੇ ਸਾਹਮਣੇ ਆ ਕੇ ਤੈਨੂੰ ਫੋਨ ਕਰ ਦੂੰਗਾ, ਫਿਰ ਮਿਲਾ ਦੂੰ ਉਹਦੇ ਨਾਲ ਤੈਨੂੰ।
ਚਲ ਵਧੀਆ, ਮੈਨੂੰ ਤਾਂ ਬਹੁਤ ਚਾਅ ਵੀ ਤੇਰੀ ਸਹੇਲੀ ਨਾਲ ਮਿਲੂੰਗੀ।
ਉਹ ਪਤਾ ਨਹੀਂ ਕਿੱਥੇ ਲੁੱਕੀ ਬੈਠੀ ਐ, ਕਿੰਨੇ ਗੇੜੇ ਮਾਰ ਗਏ, ਸਾਹਮਣੇ ਨਹੀਂ ਆਈ।
ਉਹ ਤੈਨੂੰ ਦੱਸਿਆ ਤਾਂ ਸੀ, ਕੋਚਿੰਗ ਦੀਆਂ ਕਲਾਸਾਂ ਲਾਉਂਦੀ ਆ ਉਹ, ਸੁਨਾਮ ਜਾਂਦੀ ਹੁੰਦੀ ਆ, ਨੌਕਰੀ ਤਿਆਰੀ ਕਰਦੀ ਆ।
ਉਹ ਅੱਜ ਤਾਂ ਐਤਵਾਰ ਐ, ਘਰੀ ਨਾ ਹੋਵੇ।
ਹਾਂ ਯਾਰ, ਅੱਜ ਤਾਂ ਐਤਵਾਰ ਘਰੇ ਹੀ ਹੋਣੀ ਚਾਹੀਦੀ ਆ ਉਹ।
ਉਹ ਚੱਲ ਬੈਠਿਆਂ ਦਸ ਮਿੰਟ ਹੋਰ।
ਉਹ ਇੱਥੇ ਬੈਠ ਕੇ ਵੀ ਕੀ ਕਰੇਗਾ, ਨਾਲੇ ਤੇਰਾ ਤਾਂ ਪਿੰਡ ਦਾ ਕੰਮ ਆ, ਮੈਂ ਤਾਂ ਬਾਹਰ ਦਾ, ਔਖਾ ਹੋ ਜੂ ਐਵੇਂ।
ਉਹ ਲੱਗਦਾ ਜਿਹਨੂੰ ਲੱਗ ਜੇ ਪਤਾ, ਸਾਰਾ ਪਿੰਡ ਪਾਣੀ ਭਰਦਾ ਆਪਣਾ, ਫੜ ਲੈ ਜਿਹਨੇ ਜਿਹੜਾ ਕੁਝ ਫੜਨਾ ਆਪਣਾ, ਉਹੀ ਨਾ ਡਰਿਆ ਕਰ।
ਅੱਛਾ।
ਉਹ ਦੇਖ ਓਏ, ਆਉਂਦੀ ਆ ਨਖਰੋ ਪੜਾਕੇ ਵਰਗੀ, ਤੋਰ ਵੀ ਮੋਰਾਂ ਵਰਗੀ ਹੈਗੀ। ਉਹ ਇੱਕ ਹੈਲਪ ਤਾਂ ਕਰ ਦੇਗਾ ਮੇਰੀ?
ਉਹ ਨਾ ਓਏ ਭਰਾਵਾ, ਮੈਂ ਨਹੀਂ ਕੁਝ ਕਰ ਸਕਦਾ, ਜੋ ਕਰਨਾ ਤੂੰ ਆਪ ਕਰ, ਮੈਂ ਆਹ ਚੱਕਰਾਂ ਤੋਂ ਦੂਰ ਆ।
ਉਹ ਮੈਨੂੰ ਲੱਗਦਾ ਤੇਰੇ ਚੰਗੀ ਕੰਨੀ ਹੱਥ ਲਵਾਏ ਹੋਏ ਨੇ।
ਉਹ ਕਾਹਨੂੰ, ਇਹਨੇ ਤਾਂ ਕੁਝ ਨਹੀਂ ਕਿਹਾ।
ਹੋਰ ਫਿਰ?
ਉਹ ਮੇਰਾ ਦੋਸਤ ਨਹੀਂ ਹੈਗਾ ਗੁਰੀ?
ਹੂੰ।
ਉਹ ਦੋਸਤ ਆ ਉਹਦੀ, ਭੈਣਾਂ ਬਰੋਬਰ ਸਮਝਦਾ ਉਹ, ਕਹਿੰਦਾ ਦੂਰ ਹੈ ਇਹਦੇ ਤੋਂ, ਨਹੀਂ ਕਹਿੰਦਾ ਯਾਰੀ ਦੀ ਕਸਮ, ਉਹਦੀ ਲਿਹਾਜ਼ ਕਰਕੇ ਮੈਂ ਪਿੱਛੇ ਹਟ ਗਿਆ।
ਅੱਛਾ ਦੋਸਤਾ।
ਉਹ ਕੀ ਗੱਲ ਹੋ ਗਈ, ਕਿਉਂ ਹੱਸੀ ਜਾਂਦਾ? ਹੱਸਣ ਨਾਲ ਤਾਂ ਕੋਈ ਗੱਲ ਹੀ ਨਹੀਂ ਤੀ।
ਜਾਣ ਤੂੰ ਉਹ ਫਿਲਮ ਦਾ ਡਾਇਲੌਗ ਨਹੀਂ ਸੁਣਿਆ, ਇੱਕ ਲੜਕਾ ਔਰ ਲੜਕੀ ਕਭੀ ਦੋਸਤ ਨਹੀਂ ਹੋ ਸਕਦੇ? ਇਹ ਤਾਂ ਇੱਕ ਪੜਦਾ ਹੀ ਆ।
ਉਹ ਨਹੀਂ ਓਏ, ਉਹਨਾਂ 'ਚ ਇਹੋ ਜਿਹਾ ਕੁਝ ਨਹੀਂ ਹੈਗਾ।
ਉਹ ਉਹਨਾਂ 'ਚ ਕੁਝ ਹੈਗਾ ਜਾਂ ਨਾ ਹੈਗਾ, ਉਹ ਤਾਂ ਰੱਬ ਜਾਣਦਾ।
ਓਏ ਆ ਕੀ ਪਹੇਲੀ ਜਿਹੀ ਪਾਈ ਜਾਂਦਾ ਯਾਰ, ਮੈਨੂੰ ਤੇਰੀ ਅੱਧੀਆਂ ਗੱਲਾਂ ਸਮਝ ਆਉਂਦੀਆਂ ਨੇ, ਅੱਧੀਆਂ ਲੱਗਦੀ ਹੀ ਨਹੀਂ।
ਉਹ ਕੋਈ ਨਹੀਂ, ਟਾਈਮ ਆਉਣ ਤੇ ਸਮਝਾਉਂਗਾ। ਇੱਕ ਤਾਂ ਮੇਰਾ ਮਸਲਾ ਹੱਲ ਕਰਤਾ ਗੁਰੀ ਤੇ ਸੀਰਤ ਵਾਲੀ ਗੱਲ ਦੱਸ ਕੇ ਵੀ ਆਪ 'ਚ ਦੋਸਤ ਨੇਗੇ।
ਉਹ ਲੈ ਦੱਸ ਕੀ ਕੰਮ ਆ?
ਉਹ ਯਾਰ ਇੱਕ ਸੀਨ ਜਾਂ ਕਾਲਿੰਗ ਸੀਨ ਜਾਂ ਕਰੀ ਯਾਰ।
ਉਹ ਯਾਰ ਮੈਨੂੰ ਕਿੱਥੇ ਕਰਾਏਂਗਾ ਤੂੰ, ਮੈਨੂੰ ਕਿੱਥੇ ਚਲਾਉਣਾ ਆਉਂਦਾ ਇਹ ਜੁਗਾੜ ਜਾ।
ਉਹ ਇਹ 'ਚ ਕੀ ਕਰਨਾ ਯਾਰ, ਕੈਮਰਾ ਫੜ ਕੇ ਹੀ ਖੜਨਾ, ਇਹ 'ਚ ਕਿਹੜਾ ਕੋਈ ਮੰਤਰ ਪੜ੍ਹਨਾ। ਲੈ ਓਏ ਯਾਰ ਜਿਹੜਾ ਮੇਰੇ ਨਾਲ ਦਾ ਸੀ ਉਹਦੇ ਨਾਲ ਆਪਣੀ ਬਣਦੀ ਹੀ ਨਹੀਂ ਹੈਗੀ ਹੁਣ।
ਊਈਂ ਪੰਗੇ ਦਵਾਈ ਜਾਂਦਾ ਮੈਨੂੰ ਤੂੰ। ਅੱਛਾ।
ਉਹ ਯਾਰ ਜਾ ਕੇ ਆਪਦੀ ਸਹੇਲੀ ਨਾਲ ਫੋਨ ਹੀ ਨਹੀਂ ਚੱਕਦਾ ਹੈਗਾ। ਮੈਂ ਇਹ ਬੰਦੇ ਤੋਂ ਆਪਾਂ ਕੀ ਕਰਾਉਣਾ।
ਅੱਛਾ, ਠੀਕ ਆ।
ਤੂੰ ਕਰ ਦੇ ਮੇਰਾ ਆਹ ਸੀਨ ਕਰ।
ਉਹ ਤਾਂ ਚੱਲ ਠੀਕ ਹੈ। ਸੱਚ ਓਏ, ਸੀਰਤ ਮੁੜ ਕੇ ਆਈ ਨਹੀਂ ਵੀਡੀਓ 'ਚ, ਇੱਕ ਵੀਡੀਓ 'ਚ ਆਈ ਤੇ ਕੀ ਗੱਲ ਹੋ ਗਈ?
ਉਹ ਯਾਰ ਤੈਨੂੰ ਪਤਾ ਤਾਂ ਹੈ ਕੁੜੀਆਂ ਦੇ ਸੌ ਸਿਆਪੇ ਹੁੰਦੇ ਨੇ, ਉਹਦੇ ਘਰ ਦੇ ਨਹੀਂ ਕੰਮ ਕਰਨ ਦਿੰਦੇ ਉਹਨੂੰ।
ਅੱਛਾ।
ਚੱਲ ਤੂੰ ਗੱਲਾਂ ਹੀ ਨਾ ਮਾਰ, ਕਰ ਸੀਨ।
ਦੱਸ ਇੱਧਰ ਲਵਾਂਗੇ ਇੱਧਰ?
ਹਾਂ ਬਸ ਆਹ ਲੈ ਲਈ ਬੈਕਗ੍ਰਾਉਂਡ ਜਿਹਾ।
ਠੀਕ ਆ, ਫਿਰ ਕਰਾਂ ਐਕਸ਼ਨ?
ਹਾਂ।
ਐਕਸ਼ਨ।
ਹੈਲੋ। ਹਾਂਜੀ।
ਉਹ ਵਿੱਚ ਯਾਰ ਸੀਰਤ ਦਾ ਫੋਨ ਆਈ ਜਾਂਦਾ, ਕਰੀ ਗੱਲ।
ਲੈ ਪੂਰਾ ਫੜਾ ਦੇ।
ਚੱਲ ਮੈਂ ਇੱਥੇ ਹੀ ਖੜਿਆ।
ਕੋਈ ਨਾ। ਹੈਲੋ। ਹਾਂ ਸੀਰਤ।
ਕਿਵੇਂ ਆ?
ਠੀਕ ਆ ਠੀਕ ਆ, ਹੋਰ ਕੀ ਕਰਦੀ ਸੀ?
ਕੁਝ ਨਹੀਂ, ਚਾਹ ਬਣਾ ਰਹੀ ਸੀ।
ਅੱਜ ਕੋਚਿੰਗ ਸੈਂਟਰ ਨਹੀਂ ਗਈ?
ਨਹੀਂ, ਉਹ ਘਰੇ ਨਾ ਭੂਆ ਜੀ ਆਏ ਹੋ ਰਹੇ ਆ।
ਅੱਛਾ ਹੋਰ। ਓਏ ਅਗਲੀ ਸਟੋਰੀ ਦਾ ਕਰ ਲਿਆ ਕਨਸੈਪਟ ਰੈਡੀ, ਡਾਇਲੋਗ ਵਗੈਰਾ?
ਮੈਂ ਲਿਖ ਦਿੱਤੀ ਆ, ਮੈਂ ਪੀਡੀਐਫ ਬਣਾ ਕੇ ਤੈਨੂੰ ਸੈਂਡ ਕਰ ਦੂੰਗੀ। ਆਪਣੀ ਪਿਛਲੀ ਸਟੋਰੀ ਵਧੀਆ ਚੱਲੀ ਜਾਂਦੀ ਹੈ ਨਾ?
ਉਹ ਯਾਰ ਦਸ ਹਜ਼ਾਰ ਵਿਊ ਤਾਂ ਹੋ ਗਏ, ਪਰ ਕੁੜੀ ਦੀ ਐਕਟਿੰਗ 'ਚ ਨਾ ਤੇਰੇ ਵਾਲੀ ਗੱਲ ਨਹੀਂ ਸੀ।
ਹੂੰ, ਕੀ ਕਰ ਸਕਦੇ ਹਾਂ ਹੁਣ?
ਉਹ ਚੱਲ ਕੋਈ ਨਾ, ਤੂੰ ਮਨ ਨਾ ਛੋਟਾ ਕਰ।
ਰੱਬ ਨਾਲ ਵੱਧ ਕੇ ਤਾਂ ਤੂੰ ਕਰ ਰਿਹਾ ਮੇਰੇ ਲਈ, ਨਾ ਕੁਛ ਕਰਦੇ ਹੋਏ ਵੀ ਚੈਨਲ 'ਚ ਮੇਰਾ ਹਿੱਸਾ।
ਉਹ ਲੈ ਕਰਦੀ ਕਿਉਂ ਨਹੀਂ, ਸਭ ਕੁਝ ਤੂੰ ਕਰਦੀ ਐ, ਡਾਇਲੋਗ ਲਿਖਦੀ ਐ, ਥੰਬਨੇਲ ਸਾਰਾ ਕੁਝ ਯਾਰ। ਹੁਣ ਚੈਨਲ ਸਾਰਾ ਕੁਝ ਤੇਰੇ ਕਰਕੇ ਹੀ ਚੱਲਦਾ, ਤੇਰੀ ਮਿਹਨਤ ਕਰਕੇ।
ਓਏ ਸੀਰਤ, ਚਾਹ ਨਹੀਂ ਬਣੀ ਹਲੇ ਤੱਕ?
ਹਾਂਜੀ ਹਾਂਜੀ, ਆਉਣੀ ਹੈ, ਬਸ ਬਣ ਗਈ। ਚਲ ਨਾ ਮੈਂ ਬਾਅਦ ਚ ਕਰਦੀ ਹਾਂ, ਮੈਂ ਚਾਹ ਬਣਾ ਕੇ ਦੇ ਜਾਂ।
ਲੈ ਤਾਂ ਨਾ ਗਿਆ ਸੀਰਤ ਨਾਲ ਹੁਣ ਗੱਲ ਕਰ ਦਿਆਂਗੇ ਜਾ ਕੇ। ਹਲੇ ਤਾਂ ਅੱਠ ਹੀ ਵੱਜੇ ਨੇਗੇ, ਬੱਸ ਤਾਂ ਨੌ ਵਜੇ ਚੜ੍ਹਦੀ ਆ। ਟਾਈਮ ਪਿਆ, ਪਹਿਲਾਂ ਹੱਥ ਮੂੰਹ ਧੋ ਕੇ ਟੀ-ਸ਼ਰਟ ਬਦਲ ਕੇ ਫਿਰ ਚੱਲਦੇ ਆਂ।
ਵੀਡੀਓ ਤਾਂ ਸੋਹਣੀ ਬਣਾਈ ਹੈ ਇਹਨਾਂ ਨੇ, ਪਰ ਥੋੜੀ ਨਾ ਵੌਇਸ ਦੀ ਪ੍ਰੋਬਲਮ ਆ, ਮਾਈਕ ਚੇਂਜ ਕਰਨ ਲਿਆ। ਕਹੂੰਗੀ ਗੁਰੀ ਨੂੰ ਵੀ ਮਾਈਕ ਚੇਂਜ ਕਰ ਲੈ। ਕੌਣ? ਤੂੰ ਸਾਡੇ ਘਰ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਆਪਣੀ ਵੀਡੀਓ Best Friend ਦਾ ਤੀਜਾ ਐਪੀਸੋਡ ਕਿਵੇਂ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਤੇ ਜਿਹੜੇ ਆਪਣੇ ਚਾਰ ਲੱਖ ਤੇ ਦੇਖ ਰਹੇ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਆਪਣੀ ਚਾਰ ਲੱਖ ਦੀ ਫੈਮਿਲੀ ਪੂਰੀ ਹੋ ਚੁੱਕੀ ਹੈ ਜੀ। ਬਹੁਤ ਬਹੁਤ ਧੰਨਵਾਦ। ਤੇ ਹੁਣ ਆਪਾਂ ਬੋਲਾਂਗੇ ਪਹਿਲੇ ਪੰਦਰਾਂ ਕਮੈਂਟ ਜਿਨ੍ਹਾਂ ਨੇ ਕੀਤੇ ਸੀ ਪਿਛਲੀ ਵੀਡੀਓ ਤੇ। ਹਾਂਜੀ।
ਜੈਸਮੀਨ ਕੌਰ, ਕੋਮਲ, ਬੱਬੂ ਔਲਖ, ਲਖਵੀਰ ਸਿੱਧੂ, ਰਮਨ ਸੋਹੀ ਯੂਜ਼ਰ, ਆਕਾਸ਼ ਮੱਲੀ, ਚਾਲੀ ਪੰਤਾਲੀ ਮਹਿਕਮਾ, ਕਮਲ ਸੰਧੂ, ਕੌਰ ਹਰਪ੍ਰੀਤ, ਰਮਨ ਸੋਹੀ, ਕੋਮਲ ਤਰਾਨਵੇਂ ਯੂਜ਼ਰ, ਹੈਪੀ ਸਿੰਘ ਯੂਜ਼ਰ। ਇਹ ਸੀ ਪੰ ਪੰਦਰਾਂ ਕਮੈਂਟ ਸੀ ਹੈ ਨਾ ਜਿਨ੍ਹਾਂ ਨੇ ਪਿਛਲੀ ਵੀਡੀਓ 'ਤੇ ਕੀਤੀ ਸੀ।
ਹਾਂ, ਪੰਦਰਾਂ ਹੀ ਨੇ।
ਅਤੇ ਤੁਸੀਂ ਵੀ ਕਰੋ ਇਸ ਪਾਰਟ 'ਤੇ, ਤੁਹਾਡੇ ਅਗਲੇ ਪਾਰਟ 'ਤੇ ਨਾਮ ਬੋਲਾਂਗੇ। ਅਤੇ ਬਾਕੀ ਫੇਸਬੁੱਕ ਬਸ ਬਾਰੇ ਦੱਸ ਦੇ।
ਹਾਂਜੀ, ਲਓ ਮੈਂ ਦੱਸਦਾ ਨਹੀਂ, ਤੇ ਤੁਸੀਂ ਵੀ ਕਰਿਆ ਕਮੈਂਟ ਜੀ। ਤੇ ਆਪਣਾ ਫੇਸਬੁੱਕ ਤੇ ਪੇਜ ਜੀ ਪਾਲੀ ਗੁਰੀ ਮੂਵੀਜ਼, ਉੱਤੇ ਵੀ ਆਪਣਾ ਇੱਕ ਲੱਖ ਪਲੱਸ ਫੋਲੋਅਰ ਹੋ ਗਿਆ ਜੀ, ਵਧਾਈਆਂ। ਤੇ ਆਪਾਂ ਨੂੰ ਇੰਸਟਾਗ੍ਰਾਮ ਆਪਣੀ I D ਹੈ ਜੀ GANDHUAN G T V, ਉੱਥੇ ਵੀ ਜ਼ਰੂਰ ਫੋਲੋ ਕਰ ਲਿਓ ਜੇ ਕਿਸੇ ਵੀਰ ਨੂੰ ਕੋਈ ਕੰਮ ਹੋਵੇ। ਤੇ ਚੌਥੇ ਪਾਰਟ ਦੀ ਕਿਹਨੂੰ ਕਿਹਨੂੰ ਵੇਟ ਆ, ਉਹ ਵੀ ਸਾਨੂੰ ਕਮੈਂਟ ਦੱਸਿਓ। ਜੇ ਕੋਈ ਗਲਤੀ ਮਲਤੀ ਕੋਈ ਹੋਈ ਤਾਂ ਉਹ ਵੀ ਦੱਸਿਓ। ਤੇ ਹੋਰ ਜੀ,
ਬਾਕੀ ਚਾਰ ਲੱਖ ਸਬਸਕ੍ਰਾਈਬਰ ਪਹਿਲਾਂ ਗੁਰੀ ਨੇ ਕਹਿਤਾ ਹੋ ਗਏ ਹੈ ਨਾ ਆਪਣੇ, ਹੋ ਹੀ ਗਏ ਬਸ। ਤਾਂ ਸਾਰਿਆਂ ਦਾ ਧੰਨਵਾਦ। ਅਸੀਂ ਇੱਕ ਟਾਰਗੇਟ ਜਿਹਾ ਦੇਖਿਆ ਸੀ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਵੀ ਕਰਨਾ, ਤਾਂ ਤੁਸੀਂ ਕਰਵਾਤੇ, ਤੁਹਾਡੇ ਪਿਆਰ ਸਦਕਾ, ਸਾਡੀ ਮਿਹਨਤ ਕਰਕੇ ਹੋ ਗਏ।
ਤੇ ਕਰਵਾਤਾ।
ਇਹ ਤੋਂ ਬਾਅਦ ਹੋਰ ਵੀ ਰੱਖੋ ਰਿਓ,
ਹੁਣ ਆਪਾਂ ਅਗਲੇ ਸਾਲ ਤੇ
ਤੇ ਇੱਕ ਸਾਲ ਦੇ ਵਿੱਚ ਵਿੱਚ ਆਪਾਂ ਲੱਖ ਦਾ ਟਾਰਗੇਟ
ਹੋਰ
ਹੋਰ ਕਰਾਂਗੇ।
ਰੱਖਾਂਗੇ, ਠੀਕ ਹੈ ਜੀ।
ਟਾਰਗੇਟ ਕਰਨਾ।
ਹਾਂ,
ਤੇ
ਫਿਰ ਮਿਲਦੇ ਹਾਂ ਆਪਾਂ ਹੁਣ ਚੌਥੇ ਪਾਰਟ 'ਚ।
Best Friend ਦੇ ਨਾਲ।
ਹਾਂ,
ਬਾਕੀ ਜਿਹੜੀ ਦੂਜੇ ਸੀਰੀਜ਼ ਪੈਂਡਿੰਗ ਨੇ, ਉਹ ਵੀ ਲੈ ਕੇ ਆਵਾਂਗੇ ਸਾਰੀਆਂ।
ਓਕੇ,
ਤੇ ਪਿਆਰ ਬਣਾਈ ਰੱਖਿਓ।
ਸਪੋਰਟ ਰੱਖਿਓ ਜੀ।
Okay, love you all.
ਠੀਕ।